ਅਸੀਂ ਅੱਜ ਦੇ ਬਜਟ ਤੋਂ ਬਾਅਦ ਮੰਗ ਕੀਤੀ ਹੈ ਕਿ ਜਿਹੜੀ ਸਾਡੀ ਵਿੱਤ ਮੰਤਰੀ ਹੈ ਨਿਰਮਲਾ ਸੀਤਾਰਮਨ, ਇਹਨੂੰ ਜਾਂ ਹਟਾਇਆ ਜਾਣਾ ਚਾਹੀਦਾ ਜਾਂ ਇਹਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ, ਕਿਉਂਕਿ ਸ਼ਰਮ ਆਉਂਦੀ ਹੈ ਇਸ ਤਰ੍ਹਾਂ ਦੇ ਬਜਟ ਨੂੰ ਦੇਖ ਕੇ ਕਿ ਪੂਰੇ ਦੇਸ਼ ਦੀਆਂ ਉਮੀਦਾਂ ਦੇ ਉੱਪਰ ਪਾਣੀ ਫੇਰ ਦਿੱਤਾ ਗਿਆ। ਜਿਹੜਾ ਇਕਨੋਮਿਕ ਸਰਵੇ ਆਇਆ ਸੀ 2025-26 ਦਾ, ਉਹ ਇਕਨੋਮਿਕ ਸਰਵੇ ਦੇ ਵਿੱਚ ਸਾਫ਼ ਕਿਹਾ ਗਿਆ ਸੀ ਕਿ ਇੰਡਸਟਰੀਅਲ ਸੈਕਟਰ ਦੇ ਵਿੱਚ ਨੈਗੇਟਿਵ ਗਰੋਥ ਆਈ ਹੈ, ਐਗਰੀਕਲਚਰ ਦੇ ਵਿੱਚ ਨੈਗੇਟਿਵ ਗਰੋਥ ਆਈ ਹੈ, ਉਹਦੇ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਸੀ। ਲੇਕਿਨ ਹੋਇਆ ਕੀ ਹੈ ਕਿ ਕੁੱਲ ਮਿਲਾ ਕੇ ਕੋਈ ਐਕਸ਼ਨ, ਕੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਵੀਜ਼ਨ ਬਜਟ 'ਚ ਨਹੀਂ ਕੀਤੀ ਗਈ। ਔਰ ਇਸ ਵਾਰ ਕੀ ਕੀਤਾ ਗਿਆ ਕਿ ਉਹ ਜੋ ਪੁਰਾਣਾ ਬਜਟ ਸੀਗਾ, ਉਹ ਐਜ਼ it is ਚੇਪਾ ਮਾਰ ਦਿੱਤਾ ਗਿਆ। ਜੇ 10,000 ਕਰੋੜ ਜਿਹਦੀ ਗੱਲ ਕਰਦੇ ਪਏ ਨੇ ਐਮਐਸਐਮਈ ਚੈਂਪੀਅਨ ਸਕੀਮ, ਉਹ ਪਿਛਲੇ 6 ਸਾਲਾਂ ਤੋਂ ਔਰ ਸਭ ਤੋਂ ਫਲਾਪ ਸਕੀਮ ਜਿਹੜੀ ਐਮਐਸਐਮਈ ਦੀ ਰਹੀ ਹੈ, ਜਿਹਦੇ ਕਿ ਕੋਈ ਖਰਚਾ ਨਹੀਂ ਹੁੰਦਾ, ਸਿਰਫ ਬਜਟ 'ਚ ਆ ਜਾਂਦੀ ਹੈ ਤੇ ਬਜਟ ਤੋਂ ਐਦਾਂ ਹੀ ਨਿਕਲ ਜਾਂਦੀ। ਉਸ ਤੋਂ ਬਾਅਦ ਜਿਹੜੇ ਟੈਕਸਟਾਈਲ ਪਾਰਕ ਨੇ, ਹਾਲਾਤ ਇਹ ਹੈ ਕਿ ਲੁਧਿਆਣੇ 'ਚ 2021 ਦੇ ਵਿੱਚ ਟੈਕਸਟਾਈਲ ਪਾਰਕ ਅਨਾਉਂਸ ਹੋਇਆ ਸੀ, ਅੱਜ ਤੱਕ ਵੀ ਉਹ ਟੈਕਸਟਾਈਲ ਪਾਰਕ ਨਹੀਂ ਬਣਿਆ। ਉਸ ਤੋਂ ਇਲਾਵਾ ਜੇ ਦੇਖ ਲਿੱਤਾ ਜਾਵੇ ਕਿ ਜਿਹੜੇ ਆ ਵਾਟਰਵੇਜ਼ ਨੇ ਜਾਂ ਬਾਕੀ ਹੈ, ਇਹ ਪਿਛਲੇ 6 ਬਜਟ ਤੁਸੀਂ ਚੱਕ ਲਓ, ਹਰੇਕ ਦੇ ਵਿੱਚ ਉਹੀ ਸੜਕਾਂ, ਉਹੀ ਵਾਟਰਵੇਜ਼, ਉਹੀ ਰੇਲਵੇਜ਼, ਉਹੀ ਅਨਾਉਂਸ ਕੀਤਾ ਗਿਆ ਹੈ। ਔਰ ਅੱਜ ਇਸ ਟਾਈਮ ਪੂਰੇ ਦੁਨੀਆ ਦੇ ਵਿੱਚ ਬਹੁਤ ਵੱਡਾ ਕ੍ਰਾਈਸਿਸ ਚੱਲ ਰਿਹਾ ਸੀ, ਜਿਹੜਾ ਕਿ ਇੰਡੀਆ ਭੁਗਤ ਰਿਹਾ ਸੀ। ਇੰਡੀਆ ਦੀ ਐਕਸਪੋਰਟ ਜਿਹੜੀ ਸੀ ਪਿਛਲੇ 3 ਸਾਲਾਂ ਦੀ ਨੈਗੇਟਿਵ ਹੈ ਔਰ ਪਹਿਲੀ ਵਾਰ ਹੋਇਆ ਕਿ 3 ਸਾਲਾਂ ਤੋਂ ਲਗਾਤਾਰ ਐਕਸਪੋਰਟ ਗਿਰ ਰਹੀ ਹੋਵੇ, ਪਿਛਲੇ 3 ਸਾਲਾਂ ਤੋਂ ਲਗਾਤਾਰ ਇੰਪੋਰਟ ਵੱਧ ਰਹੀ ਹੋਵੇ। ਅੱਜ 24 ਲੱਖ ਕਰੋੜ ਦੇ ਅਸੀਂ ਟ੍ਰੇਡ ਡੈਫੀਸਿਟ ਦੇ ਉੱਪਰ ਬੈਠੇ ਹੋਈਏ, ਡਾਲਰ 92 ਰੁਪਏ ਆ ਗਿਆ ਹੋਵੇ ਤੇ ਬਜਟ ਜਿਹੜਾ ਪੂਰਾ ਖਾਲੀ ਹੋਵੇ। ਇਸ ਤੋਂ ਵੱਧ ਸ਼ਰਮਨਾਕ ਬਜਟ ਜਿਹੜਾ ਹੈ ਕੋਈ ਵਿੱਤ ਮੰਤਰੀ ਨਹੀਂ ਪੇਸ਼ ਕਰ ਸਕਦਾ। ਸਭ ਤੋਂ ਵਰਸਟ ਬਜਟ ਅੱਜ ਤੱਕ ਦੀ ਹਿਸਟਰੀ ਦਾ ਇਹ ਪੇਸ਼ ਕੀਤਾ ਗਿਆ।
ਯਾਨੀ 10,000 ਕਰੋੜ ਰੁਪਏ ਜਿਹੜਾ ਐਮਐਸਐਮਈ।
10,000 ਕਰੋੜ, ਮੈਂ ਤੁਹਾਨੂੰ ਦੱਸਿਆ ਕਿ ਪਿਛਲੇ 5 ਸਾਲ ਤੋਂ ਜਿਹੜੀ ਐਮਐਸਐਮਈ ਚੈਂਪੀਅਨ ਸਕੀਮ ਔਰ ਫਲਾਪ ਸਕੀਮ ਹੈ, ਇਹਦੇ 'ਚ ਕਿਸੇ ਨੂੰ ਐਮਐਸਐਮਈ ਨੂੰ ਮਿਲਦਾ ਨਹੀਂ, ਸਿਰਫ ਬਜਟ 'ਚ ਰੱਖਿਆ ਜਾਂਦਾ ਔਰ ਬਜਟ 'ਚ ਵਾਪਸ ਚਲੇ ਜਾਂਦਾ। ਇਸ ਕਰਕੇ ਇਹ 'ਚ ਖਰਚਾ ਤੇ ਹੁੰਦਾ ਹੀ ਨਹੀਂ, ਕਿਉਂਕਿ ਇਹਦੀਆਂ ਪ੍ਰੋਵੀਜ਼ਨ ਇੱਦਾਂ ਦੀਆਂ ਨੇ ਕਿ ਐਮਐਸਐਮਈਜ਼ ਨੂੰ ਕੋਈ ਡਾਇਰੈਕਟ ਬੈਨੀਫਿਟ ਹੈ ਨਹੀਂ ਇਸ ਸਕੀਮ ਤੋਂ। ਇਹ ਸਿਰਫ ਇੱਕ ਜਿਵੇਂ ਕਹਿ ਦਈਏ ਕਿ ਕਿਤਾਬਾਂ ਦੇ ਵਿੱਚ ਐਂਟਰੀ ਪੈਂਦੀ ਹੈ ਤੇ ਕਿਤਾਬਾਂ 'ਚੋਂ ਹੀ ਖਤਮ ਕਰ ਦਿੱਤੀ ਜਾਂਦੀ।
ਆਮ ਲੋਕਾਂ ਨੂੰ ਲੱਗਦਾ ਕਿ
ਦੇਖੋ, ਗੱਲ ਇਹ ਹੈ ਕਿ ਕੋਈ ਆਮ ਲੋਕਾਂ ਦੀ ਗੱਲ ਕਰ ਰਹੇ ਹਾਂ, ਓਵਰਆਲ ਇਸ ਟਾਈਮ ਹਾਲਾਤ ਇੱਦਾਂ ਦੇ ਨੇ ਕਿ ਠੀਕ ਹੈ, ਚਮੜੇ ਦੇ ਉੱਪਰ ਜਾਂ ਬਾਕੀ ਚੀਜ਼ਾਂ ਦੇ ਉੱਪਰ ਇਹਨਾਂ ਨੇ ਕੀ ਕਰ ਦਿੱਤਾ ਕਿ ਹਾਊਸ ਹੋਲਡ ਜਿਹੜਾ ਹੈ ਉਹ 20% ਤੋਂ ਘਟਾ ਕੇ 10%, ਜੇ ਤੁਸੀਂ ਆਪਣੇ ਪਰਸਨਲ ਯੂਜ਼ ਵਾਸਤੇ ਕੋਈ ਚੀਜ਼ ਮੰਗਾਉਣੀ ਹੈ। ਅੱਜ ਚਾਈਨਾ ਨੇ ਇੰਡੀਆ ਦੇ ਵਿੱਚ 11 ਲੱਖ ਕਰੋੜ ਦਾ ਮਾਲ ਸੁੱਟਣਾ ਸ਼ੁਰੂ ਕਰ ਦਿੱਤਾ ਤੇ ਤੁਸੀਂ ਚਾਹੁੰਦੇ ਹੋ ਕਿ 15 ਲੱਖ ਕਰੋੜ ਦਾ ਸੁੱਟ ਦੇ। ਇਹ ਗਵਰਨਮੈਂਟ ਜਿਹੜੀ ਹੈ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਚਾਈਨਾ ਦੇ ਹੱਥ 'ਚ ਵਿਕੀ ਹੋਈ ਹੈ ਔਰ ਹਰ ਬਜਟ ਦੇ ਵਿੱਚ ਇੱਦਾਂ ਦੀ ਨੀਤੀ ਬਣਾਈ ਜਾਂਦੀ ਹੈ ਜਿਹਦੇ ਨਾਲ ਚਾਈਨਾ ਦਾ ਮਾਲ ਵੱਧ ਤੋਂ ਵੱਧ ਇੰਡੀਆ ਦੇ ਵਿੱਚ ਆ ਕੇ ਵਿਕੇ। ਅੱਜ ਇੱਥੋਂ ਦੀ ਮੈਨੂਫੈਕਚਰਿੰਗ ਬੰਦ ਹੈ। ਅਮਰੀਕਾ ਵਰਗਾ ਕੰਟਰੀ ਜਿਹਦੀ 4 ਟ੍ਰਿਲੀਅਨ ਡਾਲਰ ਦੀ ਇੰਪੋਰਟ ਹੈ, ਉਹਦੀ ਵੀ 14% ਆਫ the GDP import ਹੈ, ਮਤਲਬ ਕਿ ਜਿੰਨੀ ਉਹਦੀ ਜੀਡੀਪੀ ਹੈ ਉਹਦਾ ਸਿਰਫ 14% ਜਿਹੜਾ ਇੰਪੋਰਟ ਹੈ। ਇੰਡੀਆ ਦੀ 28% ਇੰਪੋਰਟ ਆਪਣੀ ਜੀਡੀਪੀ ਦੀ। ਔਰ ਗੱਲ ਇਹ ਹੈ ਕਿ ਜੇ 28% ਇੰਪੋਰਟ ਹੈ, ਸਾਰਾ ਮਾਲ ਅਸੀਂ ਬਾਹਰੋਂ ਹੀ ਮੰਗਾਉਣਾ ਹੈ, ਤੇ ਫਿਰ ਇੱਥੋਂ ਦੀ ਇੰਡਸਟਰੀ ਕੀ ਕਰੇਗੀ? ਇੱਥੋਂ ਦੀ ਇੰਡਸਟਰੀ ਤਾਂ ਇੱਕ ਸ਼ੋਕੇਸ ਬਣ ਕੇ ਰਹਿ ਗਈ ਹੈ। ਔਰ ਇਸ ਵਾਰ ਬਜਟ 'ਚ ਬਹੁਤ ਵੱਡੇ ਚੇਂਜਸ ਦੀ ਜ਼ਰੂਰਤ ਸੀ, ਐਕਸਪੋਰਟਸ ਦੇ ਬੈਨੀਫਿਟ ਦੀ ਜ਼ਰੂਰਤ ਸੀ, ਬੈਂਕਾਂ ਦੀ ਰੈਸ਼ਨਲਾਈਜ਼ ਦੀ। ਔਰ ਇਸ ਵਾਰ ਬਜਟ 'ਚ ਇੱਕ ਹੋਰ ਚੀਜ਼ ਆਈ ਹੈ, ਗਵਰਨਮੈਂਟ ਦੀ ਨਿਗਾਹ ਬੈਂਕਾਂ ਦੇ ਪੈਸੇ ਤੇ ਵੀ ਆ ਗਈ ਹੈ, ਕਿਉਂਕਿ ਬੈਂਕਾਂ ਨੇ ਵੀ ਕਮਾਈਆਂ ਕਰਨੀਆਂ ਸ਼ੁਰੂ ਕਰਤੀਆਂ ਔਰ ਗਵਰਨਮੈਂਟ ਨੇ ਕਮੇਟੀ ਬਣਾ ਦਿੱਤੀ ਹੈ। ਤੁਸੀਂ ਅਗਲੇ ਬਜਟ ਦੇਖਣਾ ਕਿ ਬੈਂਕਾਂ ਦਾ ਪ੍ਰੋਫਿਟ ਵੀ ਗਵਰਨਮੈਂਟ ਨੇ ਖਾ ਜਾਣਾ। ਇਹ ਇਸ ਤਰ੍ਹਾਂ ਦਾ ਇੱਕ ਚੱਕਰਵਿਊ, ਇਹ ਚੱਕਰ ਜਾਲ ਇਦਾਂ ਦਾ ਬਣਾਇਆ ਜਾਏਗਾ ਜਿਹਦੇ ਵਿੱਚ ਬੈਂਕਾਂ ਦਾ ਪ੍ਰੋਫਿਟ ਵੀ ਗਵਰਨਮੈਂਟ ਅੰਦਰ ਖਾਤੇ ਆਪਣੇ ਲੈ ਜਾਏਗੀ। ਇਹ ਇਸ ਕਰਕੇ ਇਹ ਬਹੁਤ ਕੁਛ ਹੁਣ ਇਹਨਾਂ ਨੇ ਕਹਿ ਦਿੱਤਾ ਕਿ ਟਰੈਡਸ ਸੀਜੀਟੀ ਐਸਐਮਈ ਚ ਕਲੀਅਰ ਹੋਣਗੇ। ਸੀਜੀਟੀ ਐਸਐਮਈ ਤਾਂ ਬੈਂਕ ਸਿੰਪਲ ਪੈਸੇ ਨਹੀਂ ਦਿੰਦੇ। ਅੱਜ ਜਿਸ ਨੂੰ ਪੈਸੇ ਦੀ ਜ਼ਰੂਰਤ ਹੈ, ਉਹਨੂੰ ਪੈਸੇ ਨਹੀਂ ਮਿਲਦੇ। ਜਿਹਦੇ ਕੋਲ ਚਾਰ ਪੈਸੇ ਚੰਗੇ ਨੇ, ਉਹਨੂੰ ਤਾਂ ਹਰ ਬੈਂਕ ਦੇਣ ਨੂੰ ਤਿਆਰ ਹੈ ਵਿਦਆਊਟ ਕੋਲੈਟਰਲ। ਇਸ ਕਰਕੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਫਲਾਪ ਸ਼ੋ ਹੋਇਆ ਬਿਲਕੁਲ ਅੱਜ ਦਾ ਬਜਟ। ਔਰ ਅਸੀਂ ਮੰਗ ਕਰਦੇ ਹਾਂ, ਅਸੀਂ ਲਿਖ ਵੀ ਰਹੇ ਹਾਂ ਪ੍ਰਧਾਨ ਮੰਤਰੀ ਨੂੰ ਕਿ ਜੇ ਦੇਸ਼ ਨੂੰ ਬਚਾਉਣਾ, ਅੱਜ 60 ਰੁਪਏ ਵਾਲਾ ਰੁਪਈਆ ਜਿਸ ਫਾਈਨਾਂਸ ਮਿਨਿਸਟਰ ਨੇ 92 ਰੁਪਏ ਕਰ ਦਿੱਤਾ, ਅੱਜ ਦੇਸ਼ ਦੀ ਜਿਹੜੀ ਡੈਫਿਸਿਟ ਹੈ ਉਹ 11 ਲੱਖ ਕਰੋੜ ਤੋਂ ਵਧਾ ਕੇ 24 ਲੱਖ ਕਰੋੜ ਕਰ ਦਿੱਤਾ, ਦੇਸ਼ ਦਾ ਘਾਟਾ। ਔਰ ਇਹ ਸਾਰੇ ਹਾਲਾਤ ਕਰਨ ਦੇ ਬਾਵਜੂਦ ਵੀ ਜੇ ਤੁਸੀਂ ਇਸ ਵਿੱਤ ਮੰਤਰੀ ਨੂੰ ਰੱਖਿਆ ਗਿਆ ਤੇ ਇਹ ਦੇਸ਼ ਵਾਸਤੇ ਬਹੁਤ ਵੱਡਾ ਧੋਖਾ, ਕਿਉਂਕਿ ਦੇਸ਼ ਦੀ ਜਿਹੜੀ ਇਕਨੋਮੀ ਹੈ ਉਹ ਬਹੁਤ ਨੈਗੇਟਿਵ ਚ ਆ ਰਹੀ ਹੈ ਇਸ ਵਿੱਤ ਮੰਤਰੀ ਦੇ ਅੰਦਰ।